Ghuman Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਤੁਸੀਂ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ। ਟਾਈਮ ਹੋ ਗਿਆ ਜੀ ਸਵੇਰ ਦਾ, ਵੱਜ ਗਏ ਜੀ ਸੱਤ। ਹੁਣ ਆਪਾਂ ਦਿਲਪ੍ਰੀਤ ਨੂੰ ਰੋਟੀ ਲਾ ਕੇ ਦਿੰਦੇ ਹਾਂ। ਅੱਜ ਇਹਦਾ ਪੇਪਰ ਹੈ ਜੀ ਬੋਰਡ ਦਾ। ਚਲੋ ਜੀ, ਆਪਾਂ ਹੁਣ ਇਹਨੂੰ ਰੋਟੀ ਲਾ ਕੇ ਦਿੰਦੇ ਹਾਂ ਜੀ। ਹਾਂਜੀ, ਆਪਣੀ ਚਾਹ ਬਣ ਗਈ, ਹੁਣ ਆਪਾਂ ਰੋਟੀ ਬਣਾਉਣੇ ਆ। ਦਿਲਪ੍ਰੀਤ, ਪਰੌਂਠਾ ਖਾ ਕੇ ਜਾਏਗਾ ਪੁੱਤ?
ਇੱਕ ਦੇ ਦੋ ਦੇ ਵਿੱਚ ਵਿੱਚ ਆ ਜਾਂਗੇ।
ਇੱਕ ਦੋ ਦੇ ਵਿੱਚ ਵਿੱਚ।
ਹੂੰ।
ਠੀਕ ਹੈ। ਚਲੋ, ਪਰਮਾਤਮਾ ਤੁਹਾਡੇ ਸਾਰਿਆਂ ਦੇ ਪੇਪਰ ਬੱਚਿਆਂ ਦੇ ਐਨ ਵਧੀਆ ਠੀਕ ਠਾਕ ਹੋ ਜਾਣ, ਰੱਖੇ, ਵਧੀਆ ਪੇਪਰ ਹੋਣ ਸਾਰੇ ਬੱਚਿਆਂ ਦੇ ਵਿਚਾਰਿਆਂ ਦੇ। ਸਾਲ ਭਰ ਦੇ ਬੱਚਿਆਂ ਦੀ ਮਿਹਨਤ ਹੈ। ਚਲ ਠੀਕ ਹੈ ਪੁੱਤ, ਬਾਏ ਬਾਏ। ਪੇਪਰ ਵਧੀਆ ਕਰਕੇ ਆਈ, ਠੀਕ ਆ? ਧਿਆਨ ਨਾਲ ਸਾਰਾ ਪੇਪਰ ਸਾਫ਼-ਸਾਫ਼ ਲਿਖ ਕੇ ਆਈ। ਗੇਟ ਖੋਲਾਂ? ਚਲੋ ਜੀ, ਦਿਲਪ੍ਰੀਤ ਚਲਿਆ ਗਿਆ ਜੀ ਆਪਦਾ ਪੇਪਰ ਦੇਣ। ਚਲੋ, ਪਰਮਾਤਮਾ ਸਭ ਤੇ ਮਿਹਰ ਕਰੇ, ਵਧੀਆ ਪੇਪਰ ਹੋਵੇ ਬੱਚਿਆਂ ਦਾ। ਦੇਖ ਕੇ ਤਰਸ ਜਿਹਾ ਆਉਂਦਾ ਬੱਚਿਆਂ ਨੂੰ ਵੀ। ਹੁਣ ਆਪਾਂ ਲੱਗਦੇ ਹਾਂ ਹੋਰ ਕੰਮ ਕਰਨ। ਹਾਂਜੀ, ਆਪਾਂ ਲੱਗ ਗਏ ਬਾਹਰ ਪੋਰਚ 'ਚ ਝਾੜੂ ਕੱਢਣ। ਦਿਲਪ੍ਰੀਤ ਨੂੰ ਆਪਾਂ ਨੇ ਸਕੂਲ ਭੇਜਤਾ, ਨਹੀਂ ਤਾਂ ਆਪਾਂ ਪਹਿਲਾਂ ਕਰ ਲੈਂਦੇ ਤੇ ਅੱਜ ਵੈਸੇ ਐਂ ਹੋ ਗਿਆ ਵੀ ਚੱਲ ਇਹਨੂੰ ਭੇਜ ਕੇ ਸਕੂਲ। ਟਾਈਮ ਤਾਂ ਕੁਛ ਨਹੀਂ ਹੋਇਆ ਵੈਸੇ, ਇੱਕ ਹੁਣ ਸੂਰਜ ਥੋੜਾ ਛੇਤੀ ਧੁੱਪ ਜਿਹੀ ਚਮਕਣ ਲੱਗ ਜਾਂਦੀ ਹੈ। ਟਾਈਮ ਤਾਂ ਹਲੇ ਕੁਛ ਨਹੀਂ ਹੋਇਆ ਹੈਗਾ, ਦੁਪਹਿਰਾ ਜਾਂ ਉਂਝ ਚੜਨ ਲੱਗ ਗਿਆ ਹੁਣ ਤਾਂ। ਚਲੋ, ਝਾੜੂ ਲਾ ਕੇ ਬਸ ਆਪਾਂ ਪੋਚਾ ਲਾ ਦਾਂਗੇ ਬਾਹਰ। ਝਾੜੂ ਤਾਂ ਲਾਤਾ, ਹੁਣ ਆਪਾਂ ਪੋਚਾ ਲਾ ਦਈਏ ਜੀ।
ਅੱਜ ਆਪਣੀ ਸਕੂਟਰੀ ਬਾਹਰ ਖੜੀ ਹੈ, ਦਿਲਪ੍ਰੀਤ ਮੋਟਰਸਾਈਕਲ ਲੈ ਗਿਆ ਸਕੂਲ ਤੱਕ, ਗਾਹਾਂ ਵੈਨ 'ਚ ਜਾਊਗਾ। ਪੋਚਾ ਫਿਰ ਸਮਾਰ ਕੇ ਲੱਗ ਜਾਂਦਾ ਹੈ ਜੇ ਸਾਡੇ ਦੇ ਬਾਹਰ ਖੜੇ ਹੋਣ, ਨਹੀਂ ਤਾਂ ਫਿਰ ਪੋਚਾ ਲਾਉਣਾ ਬਹੁਤ ਔਖਾ ਲੱਗਦਾ। ਹਾਂਜੀ, ਆਪਣੇ ਕੰਮ ਗਏ ਜੀ ਸਾਰੇ ਨਿਬੜ, ਆਪਣੀ ਸਫਾਈ ਹੋ ਗਈ, ਆਪਾਂ ਨਹਾ ਧੋ ਲਏ। ਹੁਣ ਆਪਾਂ ਕਰਦੇ ਹਾਂ ਪ੍ਰੈਸ। ਕੱਲ੍ਹ ਵੈਸੇ ਆਪਾਂ ਨੇ ਪ੍ਰੈਸ ਕਰੀ ਨਹੀਂ ਹੈਗੀ, ਆਪਾਂ ਨੇ ਕੱਲ੍ਹ ਕੱਪੜੇ ਧੋਤੇ ਸੀ, ਕੱਲ੍ਹ ਪ੍ਰੈਸ ਨਹੀਂ ਕੀਤੀ। ਹੁਣ ਆਪਾਂ ਪ੍ਰੈਸ ਕਰਦੇ ਹਾਂ ਕੱਪੜੇ, ਤੁਹਾਨੂੰ ਦਿਖਾਉਂਦੇ ਹਾਂ। ਚਲੋ ਜੀ, ਆਪਾਂ ਲੱਗ ਗਏ ਪ੍ਰੈਸ ਕਰਨ। ਵੈਸੇ ਥੋੜ੍ਹੇ ਜਿਹੇ ਕੱਪੜੇ ਨੇ ਪ੍ਰੈਸ ਵਾਲੇ। ਹਾਂਜੀ, ਆਪਣੀ ਪ੍ਰੈਸ ਹੋ ਗਈ ਜੀ। ਚਲੋ ਆਪਾਂ ਚੱਲਦੇ ਹਾਂ ਹੁਣ ਨੀਚੇ। ਚਲੋ ਆਪਾਂ ਚੱਲੀਏ ਨੀਚੇ। ਦਿਲਪ੍ਰੀਤ ਆਇਆ ਨਹੀਂ ਹੈਗਾ ਹਾਲੇ ਤੱਕ, ਦਿਲਪ੍ਰੀਤ ਵੀ ਨਹੀਂ ਆਇਆ ਮਹਾ। ਹਾਂ ਹੂੰ ਤਾਈਓ ਨਹੀਂ ਆਇਆ ਹਾਲੇ ਤੱਕ। ਵੱਜ ਗਏ ਜੀ ਦੋ, ਹੁਣ ਆਪਾਂ ਬਣਾਉਣੇ ਜੀ ਦੁਪਹਿਰ ਦੀ ਚਾਹ। ਦਿਲਪ੍ਰੀਤ ਵੀ ਆਉਣ ਵਾਲਾ।
ਚਲੋ ਚਾਹ ਧਰਤੀ ਆਪਾਂ ਨੇ ਨੇਰੀ। ਸਾਬਣ ਲਿਆਂਦੀ ਜੀ ਨਹਾਉਣ ਵਾਲੀ ਅੱਜ। ਇਹਦੀ ਪੈਕਿੰਗ ਨੇ ਲਿਆਂਦੀ ਆ ਨਾ।
ਆ ਸਾਰੀ ਪੈਕਿੰਗ ਲਿਆਂਦੀ ਆ।
ਹਾਂਜੀ ਪੁੱਤਰ ਜੀ, ਪੇਪਰ ਕਿਵੇਂ ਹੋਇਆ?
ਵਧੀਆ ਹੋ ਗਿਆ।
ਵਧੀਆ ਹੋ ਗਿਆ, ਚਲੋ ਵਧੀਆ ਹੀ ਚਾਹੀਦਾ।
ਹੂੰ।
ਹਾਂਜੀ, ਆਪਾਂ ਚਲੇ ਗਏ ਸੀ ਜੀ ਰਿਸ਼ਤੇਦਾਰੀ 'ਚ, ਆਪਣੇ ਭਾਂਜਾ ਆਇਆ ਹੋਇਆ। ਕੱਟ ਕੱਟ। ਹਾਂਜੀ, ਆਪਾਂ ਚਲੇ ਗਏ ਸੀ ਜੀ ਰਿਸ਼ਤੇਦਾਰ 'ਚੋਂ, ਜਦ ਦਿਲਪ੍ਰੀਤ ਸਕੂਲੋਂ ਆ ਗਿਆ ਫਿਰ ਸਾਡੀ ਸਲਾਹ ਹੋ ਗਈ ਉੱਧਰ ਜਾਣ ਦੀ ਵੀ ਆਪਾਂ ਉੱਧਰ ਵੀ ਜਾ ਆਉਂਦੇ ਆ। ਆਪਣਾ ਭਾਂਜਾ ਆਇਆ ਹੋਇਆ ਬਾਹਰੋਂ, ਉਹਨੇ ਜਾਣਾ ਜੀ ਉੱਨੀ ਤਰੀਕ ਨੂੰ। ਆਪਾਂ ਨੇ ਕਿਹਾ ਵੀ ਕੱਲ੍ਹ ਕੱਲ੍ਹ ਦਾ ਦਿਨ ਹੈ ਵੀ ਚਲੋ ਉਹਨੂੰ ਮਿਲੇ ਆਉਂਦੇ ਆ, ਫਿਰ ਆਪਣਾ ਨਹੀਂ ਟਾਈਮ ਲੱਗਣਾ, ਉਹਦਾ ਦਿਨ ਵੀ ਇੱਕ ਰਹਿ ਗਿਆ, ਉਹਨੇ ਜਾਣਾ ਫਿਰ ਬਾਹਰ, ਫਿਰ ਆਪਾਂ ਉੱਥੇ ਚਲੇ ਗਏ ਜੀ। ਵੀਡੀਓ ਦਾ ਕਰਦੇ ਹਾਂ ਜੀ ਇੱਥੇ ਹੀ ਐਂਡ ਜੀ। ਸਾਡੀ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਤੇ ਕਮੈਂਟ ਜੀ ਜ਼ਰੂਰ ਕਰਨਾ ਜੀ। ਕੱਲ੍ਹ ਨੂੰ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਨਾਲ ਹੋਰ ਜੀ।